ਤਾਂ ਸੱਸ ਨੂੰਹ ਦਾ ਰਿਸ਼ਤਾ ਅਕਸਰ ਹੀ ਝਗੜੇ ਵਾਲਾ ਮੰਨਿਆ ਜਾਂਦਾ ਹੈ, ਤਾਂ ਆਪਸ ਦੇ ਵਿੱਚ ਦੋਨਾਂ ਦੀ ਅਣਬਣ ਰਹਿੰਦੀ ਹੈ। ਆ ਦੱਸਦੀਏ ਕਿ ਕਈ ਵਾਰ ਤਾਂ ਅਜਿਹੇ ਮਾਮਲੇ ਵੀ ਸੁਣਨ ਨੂੰ ਮਿਲਦੇ ਨੇ ਕਿ ਜਦੋਂ ਸੱਸ ਨੇ ਆਪਣੀ ਨੂੰਹ ਦਾ ਕਤਲ ਕਰ ਦਿੱਤਾ। ਪਰ ਇਸ ਮਾਮਲੇ 'ਚ ਤੁਹਾਨੂੰ ਹੁਣ ਜਾਣਕਾਰੀ ਦੇ ਦਿੰਦੇ ਆ ਕਿ ਜਦੋਂ ਸੱਸ ਨੂੰਹ ਹੈ ਜਿਹੜੀ ਆਪਸ ਦੇ ਵਿੱਚ ਲੜਾਈ ਝਗੜਾ ਕਰਦੀਆਂ ਨੇ, ਤਾਂ ਨੂੰਹ ਹਮੇਸ਼ਾ ਹੀ ਪੁਲਿਸ ਸਟੇਸ਼ਨ ਪਹੁੰਚ ਜਾਂਦੀ ਹੈ, ਸੱਸ ਤੋਂ ਤੰਗ ਪਰੇਸ਼ਾਨ ਆ ਕੇ ਉਸ ਦੇ ਖਿਲਾਫ ਹੈ ਜਿਹੜੀ ਕਾਰਵਾਈ ਕਰਵਾ ਸਕਦੀ ਹੈ। ਪਰ ਹੁਣ ਤੁਹਾਨੂੰ ਇਹ ਜਾਣਕਾਰੀ ਦੇ ਦਿੰਦੇ ਆ ਕਿ ਸੱਸ ਹੈ ਜਿਹੜੀ ਉਹ ਵੀ ਪੁਲਿਸ ਸਟੇਸ਼ਨ ਜਾ ਕੇ ਆਪਣੀ ਨੂੰਹ ਦੇ ਖਿਲਾਫ ਕੇਸ ਦਰਜ ਕਰਵਾ ਸਕਦੀ ਹੈ। ਤਾਂ ਬਿਲਕੁਲ ਘਰੇਲੂ ਹਿੰਸਾ ਐਕਟ ਦੋ ਹਜ਼ਾਰ ਪੰਜ ਦੇ ਅਕੋਰਡਿੰਗ ਜਿਹੜੀ ਸੱਸ ਹੈ ਉਹ ਵੀ ਹੁਣ ਆਪਣੀ ਨੂੰਹ ਦੇ ਖਿਲਾਫ ਕੰਪਲੇਂਟ ਕਰਵਾ ਸਕਦੀ ਹੈ, ਜੇਕਰ ਉਸ ਦੀ ਨੂੰਹ ਉਸ ਨੂੰ ਤੰਗ ਪਰੇਸ਼ਾਨ ਕਰਦੀ ਹੈ, ਉਸ ਦੇ ਨਾਲ ਮਾਰ ਕੁਟਾਈ ਕਰਦੀ ਹੈ। ਤਾਂ ਬਿਲਕੁਲ ਇਲਾਹਾਬਾਦ ਹਾਈ ਕੋਰਟ ਨੇ ਇਸ ਫੈਸਲੇ ਨੂੰ ਮਨਜ਼ੂਰੀ ਦੇ ਦਿੱਤੀ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਨੂੰਹਾਂ ਦੀ ਸੁਰੱਖਿਆ ਦੇ ਨਾਲ ਨਾਲ ਸੱਸਾਂ ਦੀ ਸੁਰੱਖਿਆ ਵੀ ਜ਼ਰੂਰੀ ਹੈ? ਅ, ਕਿ ਜੋ ਫੈਸਲਾ ਇਲਾਹਾਬਾਦ ਹਾਈ ਕੋਰਟ ਨੇ ਲਿਆ, ਤੁਸੀਂ ਇਸ ਦੇ ਨਾਲ ਕਿੰਨੇ ਕੁ ਸਹਿਮਤ ਆ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਕਈ ਨੂੰਹਾਂ ਦੇ ਵੱਲੋਂ ਨਜਾਇਜ਼ ਤੌਰ ਕਰਕੇ ਆਪਣੀ ਸੱਸ ਦੇ ਖਿਲਾਫ ਝੂਠੇ ਮਾਮਲੇ ਨੇ ਜਿਹੜੇ ਦਰਜ ਕਰਵਾ ਲਏ ਜਾਂਦੇ ਨੇ, ਪਰ ਹੁਣ ਸੱਸ ਹੈ ਜਿਹੜੀ ਉਹ ਵੀ ਕਾਰਵਾਈ ਕਰਵਾ ਸਕਦੀ ਹੈ। ਪਰ ਇਸ ਦੇ ਵਿਚਾਲੇ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਦੇ ਹਾਂ ਕਿ ਪੁਲਿਸ ਹੈ ਜਿਹੜੀ ਪੂਰੇ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਹੀ ਕਾਰਵਾਈ ਕਰੇਗੀ। ਤਾਂ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦਿਓ।